ਪਹੁੰਚਣ ਤੋਂ ਪਹਿਲਾਂ ਆਰੋਪੀ ਜਿਹੜੇ ਨੇ ਉਹ ਉਹਨਾਂ ਦੀ ਕੁੱਟਮਾਰ ਕਰਕੇ ਉੱਥੋਂ ਫਰਾਰ ਹੋ ਗਿਆ। ਸੋ ਸਭ ਤੋਂ ਵੱਡਾ ਸਵਾਲ ਹੈ ਕਿ ਹਾਲੇ ਤੱਕ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਕੀਤਾ ਗਿਆ? ਕੀ ਪੁਲਿਸ ਹਰ ਮਾਮਲੇ ਤਰ੍ਹਾਂ ਇੱਥੇ ਵੀ ਹੱਥ ਹੀ ਮਲ ਰਹੀ ਹੈ?
ਆ ਦੇਖ ਲਈ ਬਈ ਖਬਰ, ਕਿੰਨਾ ਮਾੜਾ ਕੀਤਾ ਬੰਦਿਆਂ ਨੇ। ਦਸ ਹਜ਼ਾਰ ਭੋਰਾ ਭਰ ਬੱਚੀ ਸੀ ਦਸ ਸਾਲ ਦੀ। ਸਾਲੇ ਸ਼ਰਮ ਨਹੀਂ ਕਰਦੇ ਲੋਕ, ਪਤਾ ਨਹੀਂ ਕਿਹੋ ਜਿਹੇ ਜ਼ਮੀਰ ਨੇ ਇਹਨਾਂ ਦੇ। ਹਲੇ ਕਹਿੰਦੇ ਮਹਿਰੋਂ ਨੇ ਗਲਤ ਕੀਤਾ ਸੀ। ਉਹ ਜਿਹੜੀਆਂ ਕਰਦੀਆਂ ਸੀ ਨਾ ਦਵਾਈਆਂ ਦੀ ਐਡਾਂ, ਫਿਰ ਇਹੋ ਜਿਹੇ ਕੋ ਖਾ ਕੇ ਇਹੋ ਜਿਹਾ ਕੋ ਕਰਦੇ ਆ। ਦੇਖ ਲਓ ਹੁਣ, ਤੁਹਾਡਾ ਤਾਂ ਕੁਛ ਨਹੀਂ ਹੁੰਦਾ, ਤੁਸੀਂ ਤਾਂ ਜਾ ਵੜਦੀਆਂ ਐਡ ਕਰਕੇ, ਭੁਗਤਣਾ ਛੋਟੇ ਛੋਟੇ ਜਵਾਕਾਂ ਨੂੰ ਪੈਂਦਾ। ਅਗਲਾ ਤਾਂ ਯਾਰ ਪਤਾ ਕੀ ਆ, ਫੜ ਕੇ ਉਹਨਾਂ ਦੇ ਘਰਦਿਆਂ ਨੂੰ ਹੀ ਦੇਣੇ ਚਾਹੀਦੇ ਆ ਵੀ ਤੁਸੀਂ ਜਿਹੜੀ ਸਜ਼ਾ ਦੋਗੇ ਉਹੀ ਹੈ। ਇਹ ਜਿਹੇ ਨੂੰ ਤੜਫਾ ਤੜਫਾ ਮਾਰੇ। ਜਾਂ ਜਿਵੇਂ ਜੇਲ੍ਹ ਚਲੇ ਜਾਂਦੇ ਆ, ਜੇਲ੍ਹ ਜਿਹੜੇ ਵੀਰ ਭਰਾ ਬੈਠੇ ਆ, ਉਹ ਉਹਨਾਂ ਨੂੰ ਉਹੀ ਕੁਛ ਕਰਨ ਜਿਹੜੇ ਜਵਾਕਾਂ ਨਾਲ ਕਰਕੇ ਗਏ ਨੇ। ਲੋਕ ਯਾਰ ਲੋਟ ਹੀ ਨਹੀਂ ਆਉਂਦੇ, ਰੋਜ਼ ਹੀ ਨਵੀਂ ਤੋਂ ਨਵੀਂ ਇਹੋ ਜਿਹੀ ਕੋਈ ਨਾ ਖਬਰ ਆ ਜਾਂਦੀ ਆ, ਉੱਥੇ ਆਹ ਹੋਇਆ, ਉੱਥੇ ਆਹ ਹੋਇਆ। ਪਤਾ ਨਹੀਂ ਆਪਣੇ ਖਾਂ ਤਾਂ ਕਾਨੂੰਨ ਉਹ ਜਿਹੇ ਹੈ ਨਹੀਂ।